ਇਹ ਮਕਦਮਾ ਨੰਬਰ 84 ਮਿਤੀ 15/5/25 ਨੂੰ ਅੰਡਰ ਸੈਕਸ਼ਨ 103 324 4 ਬੀ ਐਨਐਸ 32 ਬੀਐਸਏ ਐਕਟ ਪੀਐਸ ਦਸੂਹਾ ਵਿੱਚ ਦਰਜ ਹੋਇਆ ਸੀ ਤੇ ਇਹ ਮਕਦਮਾ ਜਿਹੜਾ ਹੈ ਬਨੀ ਪੁੱਤਰ ਜਗਿੰਦਰ ਵਾਸੀ ਬਨਸ਼ਾਹਪੁਰ ਨੇ ਦਰਜ ਕਰਾਇਆ ਸੀ ਕਿ ਉਸਦੇ ਪਿਤਾ ਮੋਟਰਸਾਈਕਲ ਤੇ ਕਰੀਬ 10:20 ਵਜੇ 20 ਮਿੰਟ ਤੇ ਟਾਂਡਾ ਸਾਈਡ ਨੂੰ ਜਾ ਰਹੇ ਸੀ ਤੇ ਇਹਨੇ ਨੂੰ ਮਨਜੀਤ ਸਿੰਘ ਨੇ ਆਪਣਾ ਮਨਜੀਤ ਸਿੰਘ ਉਰਫ ਸਾਹਿਬ ਨੇ ਆਪਣੇ ਟਰੈਕਟਰ ਦੇ ਉੱਤੇ ਲਿਆ ਕੇ ਉਸ ਨੂੰ ਮਾਰ ਦਿੱਤਾ ਤੇ ਜੋ ਇਹਨਾਂ ਦੀ ਆਪਸੀ ਰੰਜਿਸ਼ ਸੀ ਉਹ ਇਹਨਾਂ ਦੇ ਪਹਿਲੇ ਜ਼ਮੀਨਾਂ ਦੇ ਕੇਸ ਚੱਲਦੇ ਸੀ ਉਹਦੇ ਕਰਕੇ ਜਿਹੜਾ ਹੈ ਬਈ ਇਹਨਾਂ ਨੇ ਮਾਰਿਆ ਹੈ ਉਹਦੇ ਤੇ ਪਰਚਾ ਦਾਜ ਕਰ ਦਿੱਤਾ ਸੀ ਤੇ ਮਨਜੀਤ ਸਿੰਘ ਜ਼ੇਰਾ ਸੀ ਉਸ ਦਿਨ ਤੋਂ ਮਾਰ ਕੇ ਤੇ ਫਰਾਰ ਸੀ ਤੇ ਉਹਦੀ ਭਾਲ ਵਿੱਚ ਪੁਲਿਸ ਲੱਗੀ ਹੋਈ ਸੀ ਮਾਨਯੋਗ ਐਸਐਸਪੀ ਹਿਸ਼ਾਰਪੁਰ ਜੀ ਦੇ ਦਿਸੰਦਰ ਦੇਸ਼ ਤੇ ਅਤੇ ਐਸਪੀਡੀ ਸ਼੍ਰੀ ਮਕੇਸ਼ ਕੁਮਾਰ ਜੀ ਦੇ ਦਿਸਾਨ ਦੇ ਦੇਸ਼ ਤੇ ਅਸੀਂ ਇਸ ਨੂੰ ਭਾਲ ਕਰਦਿਆਂ ਨੇ ਇਹਨੂੰ ਗ੍ਰਫਤਾਰ ਕੀਤਾ ਹੈ ਤੇ ਗ੍ਰਫਤਾਰ ਕਰਕੇ ਮਾਂ ਜੋ ਅਦਾਲਤ ਵਿੱਚ ਪੇਸ਼ ਕੀਤਾ ਹੈ ਅਤੇ ਇਹ ਜੋ ਸਾਡੇ ਪਾਸ ਪੁਲਿਸ ਰਿਮਾਂਡ ਤੇ ਹੈ ਇਹਦੀ ਫਰਦਰ ਕੁਰਸਸ਼ ਜਾਰੀ ਹੈ ਸਰ ਕੋਈ ਪਹਿਲਾਂ ਵੀ ਇਸ ਤੇ ਅਪਰਾਧਿਕ ਮਾਮਲਾ ਕੋਈ ਦਰਜ ਹੈਗਾ ਇਸ ਤਰ੍ਹਾਂ ਦਾ ਨਹੀਂ ਕੋਈ ਪਹਿਲਾਂ ਨਹੀਂ ਕਰਦਾ